ਅਹ, ਸੈਨਿਕ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ ਸੀ।
ਆਪਾਂ ਅਸਲੀ ਗੱਲ ਤਾਂ
ਉਹ ਧਰਨਾ ਲਗਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਉੱਥੇ ਐਫ ਆਈ ਆਰ ਹੋਈ ਹੈ, ਉਹਦੇ ਵਿੱਚ ਜਿਹੜੇ ਉਹ ਨਾਂ ਲਿਖੇ ਗਏ ਆ, ਨਹੀਂ ਤਾਂ ਕਿਸੇ ਨੇ ਵੀ ਉਹਨਾਂ ਪਰਿਵਾਰ ਨੂੰ ਪੁੱਛਿਆ ਨਹੀਂ ਸੀਗਾ, ਉਹਨਾਂ ਦੀ ਸਾਰ ਨਹੀਂ ਸੀ ਲਈ, ਕਦੇ ਉਹਨਾਂ ਨੂੰ ਇੱਧਰ ਕਦੇ ਇੱਧਰ ਜਿਹੜਾ ਤੋਰਦੇ ਰਹੇ।
ਚਲੇ ਗਿਆ ਉਹ।
ਕਿਉਂ? ਜਿੰਨਾ ਚਿਰ ਤੁਸੀਂ ਏਕੇ ਨਾਲ ਲੜਦੇ ਨਹੀਂ, ਜਿੰਨਾ ਤੁਸੀਂ ਚਿਰ ਤੁਸੀਂ ਵੱਡਾ ਇਕੱਠ ਕਰਕੇ ਤੁਰਦੇ ਨਹੀਂ, ਇਕੱਲੇ ਦੀ ਕਿਤੇ ਵੀ ਆਵਾਜ਼ ਤੁਹਾਡੀ ਨਹੀਂ ਸੁਣੀ ਜਾਊਗੀ। ਔਰ ਨਾ ਹੀ ਇਹ ਸਰਕਾਰਾਂ ਸੁਣਦੀਆਂ ਨੇ, ਚਾਹੇ ਉਹ ਕਿਸੇ ਵੀ ਮਸਲੇ ਤੇ ਹੋਵੇ। ਉਹ ਕਿਸਾਨਾਂ ਨੇ ਉੱਤੇ ਲਾਠੀ ਚਾਰਜ ਹੋਇਆ, ਜਵਾਨ ਵੀ ਕੁੱਟਤੇ, ਦੋ ਰੀੜ੍ਹ ਦੀ ਹੱਡੀ ਨੇ ਸਾਡੇ ਕਿਸਾਨ ਤੇ ਜਵਾਨ। ਇਸ ਸਰਕਾਰ ਨੇ ਨਾ ਕਿਸਾਨ ਬਖਸ਼ਿਆ ਨਾ ਜਵਾਨ ਬਖਸ਼ਿਆ। ਇਹ ਜਿਹੜੇ ਵੀਰਾਂ ਦਾ ਮਸਲਾ ਸੋਸ਼ਲ ਮੀਡੀਆ ਤੇ ਤੁਸੀਂ ਤਕਰੀਬਨ ਸਾਰਿਆਂ ਨੇ ਵੇਖਿਆ ਹੀ ਹੋਵੇਗਾ ਕਿ ਕਿਸ ਤਰ੍ਹਾਂ ਇਹ ਰੋ ਰੋ ਕੇ ਆਪਣੀ ਗੁਹਾਰ ਲਾ ਰਹੇ ਨੇ ਔਰ ਇਹਨਾਂ ਕੋਲ ਜਿਹੜੇ ਸਬੂਤ ਵੀ ਪਏ ਆ। ਮੈਂ ਹੈਰਾਨ ਹਾਂ ਇਸ ਪ੍ਰਸ਼ਾਸਨ ਤੋਂ ਕਿ ਅਗਰ ਤੁਹਾਨੂੰ ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਤੁਸੀਂ ਕਾਰਵਾਈ ਨਹੀਂ ਕਰ ਰਹੇ, ਤਾਂ ਤੁਹਾਨੂੰ ਇਹਨਾਂ ਕੁਰਸੀਆਂ ਤੇ ਜਿਹੜੇ ਤੁਸੀਂ ਬੈਠੇ ਹੋ, ਤਾਂ ਮੈਂ ਨਹੀਂ ਚਾਹੁੰਦਾ, ਅਹ, ਕਹਿਣਾ ਚਾਹੁੰਦਾ ਕਿ ਤੁਹਾਨੂੰ ਇੱਥੇ ਕੋਈ ਅਧਿਕਾਰ ਨਹੀਂ ਇੱਥੇ ਬੈਠਣ ਦਾ, ਜੇ ਤੁਸੀਂ ਸਹੀ ਫੈਸਲੇ ਨਹੀਂ ਲਏ। ਤੁਹਾਨੂੰ ਇਹਨਾਂ ਨੇ ਸਾਰੇ ਸਬੂਤ ਪੇਸ਼ ਕੀਤੇ, ਤੁਹਾਡੇ ਸਾਹਮਣੇ ਪੂਰੀਆਂ ਮੰਗਾਂ ਆਪਣੀਆਂ ਜਿਹੜੀਆਂ ਉਹ ਰੱਖ ਦਿੱਤੀਆਂ ਨੇ ਔਰ ਉਹਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਤੁਸੀਂ ਜਿਸ ਤਰ੍ਹਾਂ ਇਹ ਵੀਰ ਕਹਿ ਰਹੇ ਨੇ ਕਿ ਸਾਡੇ ਜਿਹੜੇ ਫੋਨ ਨੰਬਰ ਨੇ ਉਹ ਵੀ ਬਲੌਕ ਨੇਗੇ। ਸੋ
ਇੱਕ ਇੱਕ ਰੁਕ ਜਾ, ਉਧਰ ਉਧਰ ਚੱਲ ਗਈ ਫੌਜੀ ਹਾਂਜੀ ਚੱਲ ਤੂੰ ਬਣਾ ਲਾ ਫਿਰ।
ਅਗਰ ਅੱਜ ਇੱਕ ਔਨ ਡਿਊਟੀ ਸੈਨਿਕ, ਔਨ ਡਿਊਟੀ ਸੈਨਿਕ ਜਿਹੜਾ ਸਰਹੱਦਾਂ ਦੇ ਉੱਤੇ ਆਪਣਾ ਘਰ ਪਰਿਵਾਰ ਛੱਡ ਕੇ ਉਹ ਦੇਸ਼ ਦੀ ਰਾਖੀ ਕਰ ਰਿਹਾ ਹੈ ਬਾਹਰ ਦੁਸ਼ਮਣ ਤੋਂ, ਉਹਦੇ ਜਿਹੜੇ ਪਰਿਵਾਰ ਦੀ ਰਾਖੀ ਹੈ ਉਹ ਪ੍ਰਸ਼ਾਸਨ ਦੀ ਬਣਦੀ ਹੈ, ਉਹ ਸਾਡੇ ਲੋਕਾਂ ਦੀ ਬਣਦੀ ਹੈ ਕਿ ਅਸੀਂ ਇਹਨਾਂ ਦੇ ਜਿਹੜੇ ਪਰਿਵਾਰ ਦੀ ਆ ਉਹ ਹਿਫਾਜ਼ਤ ਕਰੀਏ। ਇੱਕ ਸੈਨਿਕ ਨੂੰ ਉੱਥੇ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਉੱਥੇ ਉਹ ਕਿੰਨੀ ਤੰਗੀ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ, ਇਹ ਜਿਹੜੇ ਮੇਰੇ ਸੈਨਿਕ ਵੀਰ ਇੱਥੇ ਬੈਠੇ ਨੇ ਨਾ, ਇਹ ਭਲੀ ਭਾਤੀ ਜਾਣਦੇ ਆ। ਜੇ ਅੱਜ ਸਾਡੇ ਸੈਨਿਕ ਸਰਹੱਦਾਂ ਦੇ ਉੱਤੇ ਖੜੇ ਆ ਤਾਂ ਸਾਡਾ ਦੇਸ਼, ਸਾਡਾ ਪੰਜਾਬ ਅੱਜ ਚੈਨ ਦੀ ਨੀਂਦ ਸੌਂ ਰਿਹਾ ਹੈ, ਚੈਨ ਦੀ। ਉਹ ਬਾਹਰਲੀ ਦੁਸ਼ਮਣ ਤੋਂ ਜਿਹੜੀ ਸਾਡੇ ਸੈਨਿਕ ਰਾਖੀ ਕਰਦੇ ਆ। ਇੱਥੋਂ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਸਾਡੇ ਇੱਥੋਂ ਦੇ ਕਿਸਾਨ, ਮਜ਼ਦੂਰ, ਹਰ ਵਰਗ ਦੀ ਰਾਖੀ ਕਰਨਾ, ਸਹੀ ਇਨਸਾਫ ਦੇਣਾ ਹੈ। ਲੇਕਿਨ ਪਿਛਲੇ ਕੁਝ ਸਮੇਂ ਤੋਂ